ਬਿਮਾਰ ਹੋ ਗਿਆ ਭਲਾਂ ਦੀ, ਫੇਰ ਉੱਤੇ ਲੱਗਣ ਨੂੰ ਤਾਂ ਹੋ ਜੂ, ਫੇਰ ਕੌਣ ਸਾਂਭੂਗਾ?
ਚੱਲ ਕੋਈ ਨਾ, ਬਾਪੂ ਜੀ ਆ ਜਾਂਦੇ ਆ, ਬਿਠਾ ਕੇ ਗੱਲ ਕਰਕੇ ਦੇਖ ਲੈਂਦੇ ਆ, ਪਿਆਰ ਨਾਲ ਮਨਾ ਕੇ ਦੇਖ ਲਾਂਗੇ, ਹੋਰ ਕੀ ਕਰਨਾ ਫਿਰ ਹੁਣ।
ਹੋਰ ਉਹਨਾਂ ਨੂੰ ਤਾਂ ਐਂ ਆ ਵੀ ਬਸ ਇਹੀ ਕਰੀ ਜਾਵੇ, ਇਹੀ ਕਰੀ ਜਾਵੇ। ਚੱਲ ਛੱਡ ਪਰੇ, ਕੋਈ ਨਾ।
ਕੋਈ ਨਾ ਦੇਖ ਲੈਂਦੇ ਆ। ਚੱਲ ਤੂੰ ਸਾਗ ਸੁਗ ਦਾ ਕਰ, ਤੇ ਉਹ ਲੈ ਕੇ ਆਇਆ ਹੀ ਨਹੀਂ ਹਲੇ ਤੱਕ ਉਹ।
ਸੋਨੂ ਨੂੰ ਵੀ ਦੇਖਣ ਗਿਆ ਨਾ, ਤਾਂ ਕਰਕੇ ਟਾਈਮ ਲੱਗ ਗਿਆ ਹੋਣਾ।
ਅੱਛਾ।
ਚੱਲ ਚਾਹ ਬਣਾਈਏ?
ਚੱਲ ਮੈਂ ਤਾਂ ਉਹ ਕਰਕੇ ਆਉਣੀ ਆ, ਚਾਹ ਤੂੰ ਧਰ ਲਾ, ਮੈਂ ਤਾਂ ਕੂੜਾ ਜਿਹਾ ਸਿੱਟ ਕੇ ਆਉਣੀ ਆ।
ਚੰਗਾ, ਛੇਤੀ ਆ ਜੀ।
ਚੰਗਾ।
ਉਹ ਮਿੱਤਰਾਂ ਦਾ ਹਾਲ ਚਾਲ ਪੁੱਛ ਲੈ, ਪੁੱਛ ਲੈ ਰਕਾਨੇ ਕਦੇ ਲਾ ਫੋਨ ਲਾ ਕੇ, ਨੀ ਫੋਨ ਲਾ ਕੇ ਮਿੱਤਰਾਂ ਦਾ ਹਾਲ ਕਦੇ ਪੁੱਛ ਲੈ। ਭਾਬੀ, ਵੱਡਾ ਕਿੱਥੇ ਆ?
ਇੱਥੇ ਹੀ ਫਿਰਦਾ ਸੀ, ਪਤਾ ਨਹੀਂ ਮੈਨੂੰ ਤਾਂ।
ਮੈਨੂੰ ਰੋਟੀ ਪਾਓ, ਮੈਂ ਜਲਦੀ ਜਲਦੀ ਜਾਣਾ ਕਿਸੇ ਪਾਸੇ, ਕੰਮ ਆ ਜ਼ਰੂਰੀ ਮੈਨੂੰ।
ਉਹ ਇੱਥੇ ਹੈਗੀ ਆ ਪ੍ਰੀਤ, ਉਹ ਤੋਂ ਪਵਾਲਾ, ਮੈਂ ਤਾਂ ਆਪ ਕੰਮ ਕਰਦੀ ਆ।
ਭਾਬੀ ਜੀ, ਚਾਹ ਲਿਆਓ, ਪੀਏ ਕਰਾਂ।